ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Perry Study Online ਤੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ E T T session ਦੋ ਹਜ਼ਾਰ ਇੱਕੀ ਤੇਈ ਦੇ ਐਗਜ਼ਾਮ ਫਾਰਮ ਬਾਰੇ ਤੇ ਐਗਜ਼ਾਮ ਦੇ ਬਾਰੇ। ਓਕੇ, ਜੋ ਵੀ ਸਾਨੂੰ ਪਤਾ ਲੱਗਾ ਉਸ ਦੇ ਉੱਪਰ ਅਸੀਂ ਵੀਡੀਓ ਬਣਾਉਣੇ ਆ, ਠੀਕ ਹੈ। ਸੋ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, ਸੈਕਿੰਡ ਈਅਰ ਦੇ ਬੈਚ ਦੇ ਉੱਪਰ ਪੰਜਾਹ ਪਰਸੈਂਟ ਡਿਸਕਾਊਂਟ ਚੱਲ ਰਿਹਾ। ਓਕੇ, ਵੈਸੇ ਬੈਚ ਹੈਗਾ ਸੱਤ ਸੌ ਰੁਪਏ ਦਾ, ਬਟ ਤੁਹਾਨੂੰ ਕਿਹਾ ਸਾਢੇ ਤਿੰਨ ਸੌ ਦੇ ਵਿੱਚ ਛੇ ਸਬਜੈਕਟਾਂ ਦੀਆਂ ਵੀਡੀਓਜ਼, ਨੋਟਸ ਤੇ ਇੰਪੋਰਟੈਂਟ ਕੁਐਸਚਨ ਮਿਲ ਜਾਣਗੇ। ਓਕੇ, ਹਰੇਕ ਚੈਪਟਰ ਕਰਵਾਇਆ ਹੋਊਗਾ, ਸਾਰੇ ਚੈਪਟਰਾਂ ਦੀਆਂ ਵੀਡੀਓਜ਼ ਮਿਲਣਗੀਆਂ ਤੁਹਾਨੂੰ। ਜੋ ਵੀ ਛੇ ਸਬਜੈਕਟ ਨੇ, ਸਬਜੈਕਟ ਕਿਹੜੇ ਨੇ? ਇੰਗਲਿਸ਼, ਸਾਇੰਸ, ਐਸਐਸਟੀ, ਸਮਲਿਤ ਸਿੱਖਿਆ, ਗਿਆਨ ਸਿੱਖਣ ਅਤੇ ਸਕੂਲ ਸੱਭਿਆਚਾਰ। ਓਕੇ, ਬਾਕੀ ਜਦੋਂ ਐਗਜ਼ਾਮ ਆਉਣਗੇ ਤਾਂ ਉਦੋਂ ਕੀ ਲਾਈਵ ਕਲਾਸਾਂ ਵੀ ਤੁਹਾਨੂੰ ਇਹਦੀਆਂ ਮਿਲਣਗੀਆਂ। ਓਕੇ, ਸੋ ਪੰਜਾਹ ਪਰਸੈਂਟ ਡਿਸਕਾਊਂਟ ਹੈ ਪਹਿਲੇ ਪੰਜਾਹ ਸਟੂਡੈਂਟ ਵਾਸਤੇ ਤੇ ਡਿਸਕਾਊਂਟ ਕੀ ਹੈ, ਸਿਰਫ ਅੱਜ ਵਾਸਤੇ ਵੈਲਿਡ ਹੈ। ਓਕੇ, ਸੋ ਜੇਕਰ ਤੁਸੀਂ ਜੁਆਇਨ ਕਰਨਾ ਚਾਹੁੰਦੇ ਹੋ, ਸਾਡੇ ਨੰਬਰ ਦੇ ਉੱਪਰ ਕੰਟੈਕਟ ਕਰ ਸਕਦੇ ਹੋ ਜਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਇੱਕ ਵੀਡੀਓ ਪਈ ਹੈ, ਉੱਥੋਂ ਦੇਖ ਕੇ ਕਿਵੇਂ ਬਾਏ ਕਰਨਾ, ਕਿਵੇਂ ਕੂਪਨ ਅਪਲਾਈ ਕਰਨਾ, ਤੁਸੀਂ ਸਿੱਖ ਸਕਦੇ ਹੋ। ਓਕੇ, ਸੋ ਸਟਾਰਟ ਕਰਦੇ ਹਾਂ ਵੀਡੀਓ ਨੂੰ। ਸੋ ਦੋ ਹਜ਼ਾਰ ਇੱਕੀ ਤੇਈ ਦੇ ਐਗਜ਼ਾਮ ਫਾਰਮ ਜਿਹੜਾ ਫਸਟ ਵੀਕ ਹੈ ਜੂਨ ਦਾ, ਉਹਦੇ ਵਿੱਚ ਭਰੇ ਜਾਣਗੇ, ਠੀਕ ਹੈ, ਕਿਉਂਕਿ ਕੱਲ੍ਹ ਨੂੰ ਆਪਣੇ ਪੰਜਾਬ ਦੇ ਵਿੱਚ ਇਲੈਕਸ਼ਨ ਹੈ। ਜਿਵੇਂ ਤੁਹਾਨੂੰ ਪਤਾ ਲੋਕ ਸਭਾ ਦੇ ਇਲੈਕਸ਼ਨ ਚੱਲ ਰਹੇ, ਕੱਲ੍ਹ ਨੂੰ ਪੰਜਾਬ ਦੇ ਵਿੱਚ ਇਲੈਕਸ਼ਨ ਖਤਮ ਹੋ ਜਾਣਗੇ। ਵੈਸੇ ਆਲ ਓਵਰ ਇੰਡੀਆ ਇਲੈਕਸ਼ਨ ਖਤਮ ਹੋ ਜਾਣਗੇ। ਸੋ ਜੋ ਵੀ ਟੀਚਰ ਡਿਊਟੀਜ਼ 'ਤੇ ਨੇ, ਠੀਕ ਹੈ, ਕਿਉਂਕਿ ਹਰੇਕ ਸਰਕਾਰੀ ਟੀਚਰ ਦੀ ਲਗਭਗ ਡਿਊਟੀ ਲੱਗੀ ਹੋਈ ਹੈ ਵੋਟਾਂ ਨੂੰ ਕੰਡਕਟ ਕਰਾਉਣ ਦੀ, ਸੋ ਸਾਰਿਆਂ ਦੀ ਕੀ ਹੈ, ਡਿਊਟੀ ਫ੍ਰੀ ਹੋ ਜਾਏਗੀ। ਉਸ ਤੋਂ ਬਾਅਦ ਕੀ ਹੈ, ਤੁਹਾਡੇ ਐਗਜ਼ਾਮ ਫਾਰਮ ਭਰੇ ਜਾਣਗੇ। ਮਤਲਬ ਜੂਨ ਦੇ ਫਸਟ ਵੀਕ ਦੇ ਵਿੱਚ ਤੁਹਾਨੂੰ ਕਾਲਜ ਵੱਲੋਂ ਕਾਲ ਆ ਸਕਦੀ ਹੈ ਕਿ ਤੁਹਾਡੇ ਐਗਜ਼ਾਮ ਫਾਰਮ ਭਰਨੇ ਆ, ਤੁਸੀਂ ਆਪਦੀ ਫੀਸ ਜਮ੍ਹਾਂ ਕਰਾ ਦਿਓ, ਆਪਦੀ ਪਾਸਪੋਰਟ ਸਾਈਜ਼ ਫੋਟੋ, ਜੋ ਵੀ ਚੀਜ਼ਾਂ ਉਹ ਡਿਮਾਂਡ ਕਰਨਗੇ, ਤੁਹਾਨੂੰ ਸਾਰਾ ਕੁਛ ਕੀ ਹੈ ਮੁਹੱਈਆ ਕਰਵਾਉਣਾ ਪਏਗਾ। ਉਸ ਤੋਂ ਵੀਹ ਦਿਨਾਂ ਦੇ ਵਿੱਚ ਵਿੱਚ, ਠੀਕ ਹੈ, ਜਦੋਂ ਐਗਜ਼ਾਮ ਫਾਰਮ ਇੱਕ ਵਾਰ ਭਰੇ ਗਏ ਤਾਂ ਵੀਹ ਦਿਨਾਂ ਦੇ ਵਿੱਚ ਵਿੱਚ ਤੁਹਾਡੀ ਡੇਟ ਸ਼ੀਟ ਵੀ ਆ ਜਾਏਗੀ। ਜਿਵੇਂ ਕਿ ਇਹ ਪਿਛਲੇ ਸਾਲ ਦੋ ਹਜ਼ਾਰ ਬਾਈ ਚੌਵੀ ਦਾ ਹੋਇਆ ਸੀਗਾ, ਐਗਜ਼ਾਮ ਫਾਰਮ ਦੇ ਭਰਨ ਤੋਂ ਬਾਅਦ ਵੀਹ ਦਿਨਾਂ ਦੇ ਵਿੱਚ ਵਿੱਚ ਰੋਲ ਨੰਬਰ, ਡੇਟ ਸ਼ੀਟ ਸਾਰਾ ਕੁਛ ਆ ਗਿਆ ਸੀ ਅਤੇ ਫਿਰ ਐਗਜ਼ਾਮ ਸ਼ੁਰੂ ਹੋ ਗਏ ਸੀ। ਤਾਂ ਜੂਨ ਦਾ ਲਾਸਟ ਵੀਕ ਤੁਹਾਡਾ ਕਹਿ ਸਕਦੇ ਆ ਐਗਜ਼ਾਮ ਹੋਣਗੇ, ਜੁਲਾਈ ਤੱਕ ਚੱਲਣਗੇ। ਓਕੇ, ਅਤੇ ਜੇ ਜੁਲਾਈ ਤੱਕ ਐਗਜ਼ਾਮ ਖਤਮ ਹੋ ਗਏ ਤਾਂ ਇਹ ਮੰਨ ਕੇ ਚੱਲੋ ਤੁਹਾਡੇ ਅਕਤੂਬਰ ਤੋਂ ਪਹਿਲਾਂ ਪਹਿਲਾਂ ਰਿਜ਼ਲਟ ਆ ਜਾਏਗਾ। ਓਕੇ, ਜ਼ਿਆਦਾ ਲੰਬਾ ਸਮਾਂ ਸੈਕਿੰਡ ਈਅਰ ਦੇ ਰਿਜ਼ਲਟ ਵਿੱਚ ਨਹੀਂ ਪੈਂਦਾ, ਦੋ ਮਹੀਨਿਆਂ ਦੇ ਵਿੱਚ ਵਿੱਚ ਰਿਜ਼ਲਟ ਆ ਜਾਂਦਾ, ਕਿਉਂਕਿ ਸਟੂਡੈਂਟ ਨੇ ਅੱਗੇ ਫਿਰ ਐਡਮਿਸ਼ਨ ਲਗਾ ਲੈਣਾ ਹੁੰਦਾ ਬੀ ਏ ਵਗੈਰਾ 'ਚ, ਤਾਂ ਇਸ ਲਈ ਕੀ ਹੈ, ਜਲਦੀ ਰਿਜ਼ਲਟ ਆ ਜਾਂਦਾ। ਤਾਂ ਅਗਲੇ ਹਫਤੇ ਤੁਹਾਨੂੰ ਕਾਲ ਆ ਸਕਦੀ ਹੈ। ਜੋ ਵੀ ਮੈਨੂੰ ਜਾਣਕਾਰੀ ਮਿਲੀ ਹੈ ਹਲੇ ਡਾਈਟ ਦੇ ਵਿੱਚੋਂ, ਤਾਂ ਉਹਨਾਂ ਇਹੀ ਦੱਸਿਆ ਵੀ ਅਗਲੇ ਹਫਤੇ ਐਗਜ਼ਾਮ ਫਾਰਮ ਭਰਨ ਦਾ ਪ੍ਰੋਸੈਸ ਸ਼ੁਰੂ ਹੋਵੇਗਾ ਅਤੇ ਜੂਨ ਦੇ ਐਂਡ ਵਿੱਚ ਤੁਹਾਡੇ ਐਗਜ਼ਾਮ ਹੋ ਸਕਦੇ ਆ। ਬਾਕੀ ਜੇਕਰ ਤੁਸੀਂ ਫਲੈਟ ਪੰਜਾਹ ਪਰਸੈਂਟ ਡਿਸਕਾਊਂਟ ਲੈਣਾ ਹੋਵੇ ਐਪ ਦੇ ਉੱਪਰ, ਤਾਂ ਤੁਸੀਂ ਇਸ ਨੰਬਰ ਦੇ ਉੱਪਰ ਕੰਟੈਕਟ ਕਰ ਸਕਦੇ ਹੋ। Thank you very much.